ਨਿੱਤ ਹੀ ਜਿਹੜੇ ਆਪਣੇ ਨਵੇਂ ਨਵੇਂ ਟਰਾਇਲ ਚੱਲਦੇ ਰਹਿੰਦੇ ਆ ਅਤੇ ਟਰਾਇਲਾਂ ਦੇ ਵਿੱਚ ਨਵੀਆਂ ਨਵੀਆਂ ਕਿਸਮਾਂ ਦੇ ਉੱਪਰ ਆਪਾਂ ਕੰਮ ਕਰਦੇ ਹਾਂ। ਇਹ ਸੇਬ ਜਿਹੜੇ ਇਸ ਵਾਰ ਪਤਝੜ ਦੇ ਵਿੱਚ ਲਾਏ ਨੇਗੇ, ਕਾਫੀ ਸਾਰੇ ਬੂਟੇ ਲਾਏ ਨੇਗੇ। ਆਪਣੇ ਅਮਰੂਦਾਂ ਦੇ ਕੁਝ ਬੂਟੇ ਜਿਹੜੇ ਬਿਰਲੇ ਸੀਗੇ, ਉਹਨਾਂ ਦੇ ਵਿੱਚੋਂ ਅਮਰੂਦ ਮਰ ਗਏ ਸੀ, ਉਹਨਾਂ ਦੀ ਜਗ੍ਹਾ 'ਤੇ ਜਿਹੜੇ ਸੇਬ ਲਾਏ ਨੇਗੇ। ਅਤੇ ਇਹ ਵੀਡੀਓ ਬਣਾਉਣ ਦਾ ਮੁੱਖ ਮਕਸਦ ਇਹ ਹੈ ਕਿ ਜਿਹੜੇ ਪਤਝੜ ਵਾਲੇ ਬੂਟੇ ਨੰਗੀ ਜੜ੍ਹ ਵਾਲੇ ਜਨਵਰੀ ਦੇ ਵਿੱਚ ਲਾਏ ਜਾਂਦੇ ਨੇਗੇ, ਉਹਨਾਂ ਦੇ ਵਿੱਚ ਦੂਜਿਆਂ ਨਾਲੋਂ ਜਿਹੜੀ ਕਾਮਯਾਬੀ ਆਪਾਂ ਨੂੰ ਜ਼ਿਆਦਾ ਮਿਲਦੀ ਹੈ। ਅਤੇ ਕਾਫੀ ਸਾਰੇ ਵੀਰ ਜਿਹੜੇ ਇਹਨਾਂ ਚੀਜ਼ਾਂ ਤੋਂ ਹਜੇ ਜਾਣੂ ਨਹੀਂ ਹੈਗੇ ਗੇ, ਪਰ ਅਸੀਂ ਸਦਾ ਕੋਸ਼ਿਸ਼ ਕਰਦੇ ਹਾਂ ਕਿ ਜਿਹੜੀਆਂ ਜਿਹੜੀਆਂ ਚੀਜ਼ਾਂ ਬਾਰੇ ਸਾਨੂੰ ਜਾਣਕਾਰੀ ਮਿਲਦੀ ਹੈ, ਅਸੀਂ ਤੁਹਾਡੇ ਤੱਕ ਲੈ ਕੇ ਆਈਏ ਅਤੇ ਤੁਸੀਂ ਵੀ ਜਿਹੜਾ ਉਹਨਾਂ ਚੀਜ਼ਾਂ ਦਾ ਲਾਹਾ ਲੈ ਸਕੋ। ਜਿਹੜੀਆਂ ਗਲਤੀਆਂ ਕਰਕੇ ਅਸੀਂ ਪਿੱਛੇ ਰਹਿ ਗਏ ਜਾਂ ਅਸੀਂ ਉਹਨਾਂ ਤੇਜ਼ੀ ਨਾਲ ਨਹੀਂ ਅੱਗੇ ਵੱਧ ਸਕੇ, ਉਹ ਗਲਤੀਆਂ ਜਿਹੜੀਆਂ ਤੁਸੀਂ ਨਾ ਕਰੋ ਅਤੇ ਤੁਸੀਂ ਇੱਕ ਚੰਗੀ ਆਪਣੀ ਘਰੇਲੂ ਬਗੀਚੀ ਜਾਂ ਜਿਹੜਾ ਵੀ ਤੁਸੀਂ ਕੋਈ ਫਾਰਮ ਦਾ ਮਾਡਲ ਤਿਆਰ ਕਰਨਾ ਚਾਹੁੰਦੇ ਹੋ, ਛੇਤੀ ਕਰ ਸਕੋ। ਧੰਨਵਾਦ ਜੀ।